ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਪੰਜਾਬੀ ਲੋਕ ਕਿਸੇ ਨੂੰ Sorry ਨਹੀਂ ਕਹਿੰਦੇ। ਬੇਸ਼ੱਕ ਆਪਣੀ ਗਲਤੀ ਵੀ ਹੋਵੇ, ਫਿਰ ਵੀ ਉਹ ਕਹਿੰਦੇ ਨਹੀਂ, Sorry ਨਹੀਂ ਕਹਿਣਾ, ਮਾਫੀ ਨਹੀਂ ਮੰਗਣੀ, ਕਿਉਂਕਿ ਬੜੀ ਸ਼ਰਮ ਮਹਿਸੂਸ ਕਰਦੇ ਵੇ ਵੀ ਅਸੀਂ Sorry ਕਹੀਏ ਦੂਸਰੀ ਪਾਰਟੀ ਨੂੰ। ਅਤੇ ਦੋਸਤੋ, Sorry ਦੇ ਦੋ ਹੀ ਮਤਲਬ ਹੁੰਦੇ ਜੇ। ਜੇ ਤਾਂ ਤੁਸੀਂ ਕਿਸੇ ਆਦਮੀ ਨਾਲ ਲੜਾਈ ਝਗੜੇ 'ਚ Sorry ਕਹਿ ਤਾ ਤਾਂ ਸਮਝੋ ਗੱਲ ਮੁੱਕ ਗਈ ਜੇ, ਵੀ ਚਲੋ ਆਪਣੀ ਗਲਤੀ ਮੰਨ ਲਈ ਅਤੇ Sorry ਕਹਿ ਤਾ। ਅਤੇ ਜੇ ਦੋਸਤੋ ਕਿਤੇ ਬੰਦਾ ਹਸਪਤਾਲ 'ਚ ਕੋਈ ਦਾਖਲ ਹੋਵੇ, ਕੋਈ ਰਿਸ਼ਤੇਦਾਰ ਜਾਂ ਨਜ਼ਦੀਕੀ ਆਪਣਾ, ਅਤੇ ਉਦੋਂ ਉਮੀਦ ਹੁੰਦੀ ਡਾਕਟਰ ਤੋਂ ਵੀ ਡਾਕਟਰ ਇਸ ਬੰਦੇ ਨੂੰ ਬਚਾ ਲਏਗਾ। ਅਤੇ ਜਦੋਂ ਡਾਕਟਰ ਵੀ ਢਿੱਲਾ ਜਿਹਾ ਮੂੰਹ ਬਣਾ ਕੇ ਬਾਹਰ ਆ ਕੇ ਕਹਿੰਦੇ ਨਾ Sorry, ਅਤੇ ਸਮਝੋ ਗੇਮ ਖਤਮ ਹੋ ਜਾਂਦੀ ਹੈ। ਇਸ ਕਰਕੇ ਕੋਈ ਚੰਗਾ ਲਫ਼ਜ਼ ਨਹੀਂ ਗਾ Sorry. ਇਹ ਡਿਪੈਂਡ ਕਰਦਾ ਵੀ ਕਿੱਥੇ ਯੂਜ਼ ਕੀਤਾ। Thank you very.